ਜਿੱਥੇ ਲੋਕ ਨਵੇਂ ਸਾਲ ਦਾ ਸਵਾਗਤ ਆਪਣੇ ਆਪਣੇ ਤਰੀਕੇ ਨਾਲ ਕਰਦੇ ਹਨ, ਉੱਥੇ ਹੀ ਨਗਰ ਕੌਂਸਲ ਰਾਜਪੁਰਾ ਦੇ ਉਪ ਪ੍ਰਧਾਨ ਅਤੇ ਵਾਰਡ ਨੰਬਰ 18 ਦੇ ਕੌਂਸਲਰ ਰਾਜੇਸ਼ ਕੁਮਾਰ ਵੱਲੋਂ ਨਵਾਂ ਸਾਲ 2025 ਨੂੰ ਨਸ਼ਾ ਮੁਕਤ ਬਣਾਉਣ ਲਈ ਅਤੇ ਨਸ਼ਾ ਨਾ ਕਰਨ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਦੇ ਨਾਲ-ਨਾਲ ਹਸਤਾਖਰ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਐਮਐਲਏ ਮੈਡਮ ਨੀਨਾ ਮਿੱਤਲ ਵੱਲੋਂ ਸ਼ਿਰਕਤ ਕੀਤੀ ਗਈ। ਇਸ ਦੌਰਾਨ ਇਸ ਮੁਹਿੰਮ ਵਿੱਚ ਸਹਿਯੋਗ ਦੇਣ ਵਾਲੇ ਪੱਤਰਕਾਰਾਂ ਅਤੇ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਇਸ ਮੁਹਿੰਮ ਬਾਰੇ ਹੋਰ ਕੀ ਕੁਝ ਕਹਿਣਾ ਸੀ ਐਮਐਲਏ ਮੈਡਮ ਨੀਨਾ ਮਿੱਤਲ ਅਤੇ ਉਪ ਪ੍ਰਧਾਨ ਰਾਜੇਸ਼ ਕੁਮਾਰ ਦਾ, ਤੁਸੀਂ ਵੀ ਸੁਣੋ।
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਫਿਰ ਸਾਡੇ ਵਾਈਸ ਪ੍ਰਧਾਨ ਰਾਜੇਸ਼ ਜੀ ਨੂੰ ਵੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਜਿਹੜੀ ਅੱਜ ਨਸ਼ਾ ਛੁਡਾਉਣ ਲਈ ਮੁਹਿੰਮ ਸ਼ੁਰੂ ਕੀਤੀ ਹੈ, ਇਹ ਇੱਕ ਬਹੁਤ ਵੱਡਾ ਯੋਗਦਾਨ ਹੈ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਬਚਾਉਣ ਲਈ, ਕਿਉਂਕਿ ਨਸ਼ੇ 'ਚ ਜੇ ਇੱਕ ਜਣਾ ਵੀ ਪੈਂਦਾ ਹੈ ਘਰ ਦਾ, ਤਾਂ ਪੂਰਾ ਘਰ ਬਰਬਾਦ ਹੋ ਜਾਂਦਾ ਹੈ। ਤਾਂ ਉਸ ਲਈ ਅੱਜ ਇਹਨਾਂ ਨੇ ਆਪਣੇ ਸਾਰੇ ਇੱਥੇ ਭੈਣਾਂ ਭਰਾਵਾਂ ਨੂੰ ਇਕੱਠੇ ਕਰਕੇ ਸਿਗਨੇਚਰ ਮੁਹਿੰਮ ਸ਼ੁਰੂ ਕੀਤੀ ਹੈ ਤੇ ਮੈਂ ਸਭ ਨੂੰ ਇਹੀ ਕਹੂੰਗੀ ਕਿ ਇਸ ਸਿਗਨੇਚਰ ਮੁਹਿੰਮ ਦਾ ਹਿੱਸਾ ਬਣੋ ਤੇ ਆਪਾਂ ਆਪਣਾ ਫਰਜ਼ ਮੰਨ ਕੇ ਇੱਕ ਇੱਕ ਜਾਣਾ ਜੇ ਕਿ ਇਹ ਫਰਜ਼ ਬਣਾ ਲੇ ਕਿ ਅਸੀਂ ਨਸ਼ਿਆਂ ਤੋਂ ਸਾਡੇ ਬੱਚਿਆਂ ਨੂੰ ਬਚਾਉਣਾ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਨਸ਼ਾ ਮੁਕਤ ਪੰਜਾਬ ਬਣਾਉਣ ਤੇ ਸਾਨੂੰ ਦੇਰ ਲੱਗੂਗੀ। ਇਸ ਲਈ ਸਾਡਾ ਸਭ ਦਾ ਫਰਜ਼ ਹੈ ਤੇ ਆਓ ਆਪਾਂ ਸਾਰੇ ਮਿਲ ਕੇ ਇਸ ਮੁਹਿੰਮ ਦਾ ਹਿੱਸਾ ਬਣੀਏ।
ਸਭ ਤੋਂ ਪਹਿਲੇ ਤਾਂ ਮੈਂ ਜਿੰਨੇ ਵੀ ਤੁਹਾਡੇ ਦਰਸ਼ਕ ਹੈ ਚੈਨਲ ਦੇ ਥਰੂ, ਸਭ ਨੂੰ ਇਸ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ 2025 ਦੀਆਂ ਅਤੇ ਪਰਮਪਿਤਾ ਪ੍ਰਮਾਤਮਾ ਦੇ, ਵਾਹਿਗੁਰੂ ਦੇ ਪਾਵਨ ਚਰਨਾਂ ਚ ਅਰਦਾਸ ਹੈ, ਇਹ ਸਭ ਲਈ ਜੋ ਨਵਾਂ ਸਾਲ ਹੈ ਤਰੱਕੀਆਂ, ਰਹਿਮਤਾਂ, ਬਰਕਤਾਂ ਲੈ ਕੇ ਆਏ ਤੇ ਸਭ ਦਾ ਆਪਸੀ ਭਾਈਚਾਰਾ ਵੀ ਕਾਇਮ ਰਹੇ। ਬਾਕੀ ਜੋ ਤੁਸੀਂ ਅੱਜ ਮੁਹਿੰਮ ਬਾਰੇ ਗੱਲ ਕਰ ਰਹੇ ਹੋ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਕਿਉਂਕਿ ਨਸ਼ੇ ਵਰਗੀ ਭਿਆਨਕ ਬਿਮਾਰੀ ਦੇ ਖਿਲਾਫ ਜਾਂ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਲਈ ਆਪਾਂ ਸਾਰੇ ਸਮਾਜ ਦੇ ਵਰਗਾਂ ਨੂੰ ਇਕੱਠੇ ਹੋ ਕੇ ਇਸ ਦੇ ਨਾਲ ਜੰਗ ਲੜਨੀ ਪਏਗੀ। ਆਪਾਂ ਦੇਖਿਆ ਹੀ ਹੈ, ਅਸੀਂ ਫੀਲਡ 'ਚ ਜਾ ਕੇ, ਜਿਵੇਂ ਅਸੀਂ ਡੋਰ ਟੂ ਡੋਰ ਜਾ ਕੇ ਕੈਂਪੇਨ ਚਲਾਈ ਹੋਈ ਹੈ, ਅਸੀਂ ਦੇਖਦੇ ਹਾਂ ਕਿ ਨਸ਼ਾ ਕਰਨ ਵਾਲੇ ਦਾ ਜੋ ਪਰਿਵਾਰ ਹੈ, ਉਹਦੇ ਨਾਲ ਨਾਲ ਉਹਦੇ ਪਰਿਵਾਰ ਤੇ ਵੀ ਅਸਰ ਪੈਂਦਾ। ਨਸ਼ੇ ਵਾਲੇ ਤੇ ਚਲੋ ਪੈ ਹੀ ਰਿਹਾ, ਉਹਦੇ ਨਾਲ ਜਦੋਂ ਪਰਿਵਾਰ ਟੁੱਟਦਾ ਚਲਾ ਜਾਂਦਾ ਹੈ, ਜੋ ਇਹਦਾ ਅਸਰ ਹੈ ਸਮਾਜ ਤੇ ਪੈਂਦਾ ਹੈ। ਸਮਾਜ ਤੋਂ ਬਾਅਦ ਚਾਹੇ ਆਪਾਂ ਹਲਕੇ ਦੀ ਗੱਲ ਕਰੀਏ ਜਾਂ ਜ਼ਿਲ੍ਹੇ ਦੀ ਗੱਲ ਕਰੀਏ, ਈਵਨ then ਪੂਰੇ ਦੇਸ਼ ਤੇ ਪੈਂਦਾ ਹੈ। ਤਾਂ ਅਸੀਂ ਵੀ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ, ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ, ਆਪਾਂ ਇਹਦੇ ਖਿਲਾਫ ਇੱਕ ਜੋ ਜੰਗ ਛੇੜੀ ਹੈ, ਇੱਕ ਯੁੱਧ ਨਸ਼ੇ ਦੇ ਵਿਰੁੱਧ, ਉਸ ਮੁਹਿੰਮ ਦੇ ਤਹਿਤ ਅਸੀਂ ਹਸਤਾਖਰ ਅਭਿਆਨ ਸ਼ੁਰੂ ਕੀਤਾ ਹੈ। ਤੇ ਸਾਨੂੰ ਜੋ ਖੁਸ਼ੀ ਹੋਈ, ਜੋ ਰਾਜਪੁਰੇ ਦੇ ਹਲਕਾ ਵਿਧਾਇਕ ਹੈ ਐਮਐਲਏ ਮੈਡਮ ਨੀਨਾ ਮਿੱਤਲ ਜੀ, ਉਹ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਆਏ, ਕਿਉਂਕਿ ਜਦੋਂ ਅਜਿਹੇ ਪਰਸਨ ਜੋ ਚਾਹੇ ਪੋਲੀਟੀਕਲ ਤੌਰ ਤੇ, ਜਿਵੇਂ ਹੁਣ ਮੈਂ ਦੇਖ ਹੀ ਰਹੇ ਹੋ ਬਾਬਾ ਜਸਵੀਰ ਜੀ ਹੈੱਡ ਗ੍ਰੰਥੀ ਸਾਹਿਬ ਗੁਰਦੁਆਰਾ ਸਾਹਿਬ ਤੋਂ, ਜਦੋਂ ਅਜਿਹੇ ਪਰਸਨ ਵੀ ਅੱਗੇ ਆਉਂਦੇ ਆ ਸਮਾਜ ਦੇ ਲਈ, ਤਾਂ ਇੱਕ ਅਲੱਗ ਹੀ ਬੂਸਟ ਮਿਲਦਾ ਹੈ ਤੇ ਇੱਕ ਸੰਕਲਪ ਜਾਗਦਾ ਹੈ ਕਿ ਅਸੀਂ ਘਰ ਘਰ ਇਹ ਸੰਦੇਸ਼ ਪਹੁੰਚਾਈਏ। ਇਹ ਵਿਜ਼ਨ ਲੈ ਕੇ ਚੱਲ ਰਹੇ ਹਾਂ ਕਿ ਘਰ ਘਰ ਇਹ ਸੰਦੇਸ਼ ਪਹੁੰਚਾਵਾਂਗੇ।
ਨਵੇਂ ਸਾਲ 2025 ਨੂੰ ਨਸ਼ਾ ਮੁਕਤ ਬਣਾਵਾਂਗੇ। ਅੱਜ ਹਸਤਾਖਰ ਅਭਿਆਨ ਦਾ ਤੁਸੀਂ ਦੇਖ ਰਹੇ ਹੋ ਕਿੰਨਾ ਜਜ਼ਬਾ, ਲਾਈਨਾਂ ਲੱਗੀਆਂ ਹੋਈਆਂ। ਹਰੇਕ ਕੋਈ ਸੋਚ ਰੱਖ ਰਿਹਾ ਹੈ ਕਿ ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਲੋਕਾਂ ਨੂੰ ਵੀ ਅੱਗੇ ਇਸ ਬੁਰਾਈ ਤੋਂ ਬਾਹਰ ਕਢਾਈਏ। ਬਾਕੀ ਮੈਂ ਤੁਹਾਡਾ ਚੈਨਲ ਦਾ ਵੀ ਧੰਨਵਾਦ ਕਰਦਾ, ਤੁਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਅਵੇਅਰ ਕਰਦੇ ਹੋ, ਕਿਉਂਕਿ ਮੀਡੀਆ ਜੋ ਇਹ ਬਹੁਤ ਵੱਡਾ ਪਲੇਟਫਾਰਮ ਹੈ। ਜੋ ਅਸੀਂ ਮੈਸੇਜ ਦਿੱਤਾ ਹੈ, ਤੁਸੀਂ ਅੱਗੇ ਤੱਕ ਭੇਜੋਗੇ ਤਾਂ ਉਹ ਮੈਸੇਜ ਅਜਿਹੇ ਪਰਿਵਾਰਾਂ ਕੋਲ ਜਾਂਦਾ ਹੈ, ਉਹ ਵੀ ਇਸ ਬੁਰਾਈ ਤੋਂ ਬਾਹਰ ਨਿਕਲਣਗੇ। ਤੇ ਤੁਹਾਡੇ ਲਈ ਵੀ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਹੈ, ਪ੍ਰਮਾਤਮਾ ਤੁਹਾਡੀ ਕਲਮ 'ਚ ਤਾਕਤ ਹਿੰਮਤ ਦੇ, ਤੁਸੀਂ ਵੀ ਸੱਚਾਈ ਨੂੰ ਉਜਾਗਰ ਕਰੋ ਤੇ ਨਸ਼ਾ ਮੁਕਤ ਸਮਾਜ ਦੀ ਸਥਾਪਨਾ ਕਰਨ 'ਚ ਤੁਹਾਡਾ ਵੀ ਯੋਗਦਾਨ ਹੋਏ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਆਪਾਂ ਸਾਰੇ ਇਸ ਮੁਹਿੰਮ ਦਾ ਹਿੱਸਾ ਬਣੀਏ ਜੀ। ਇੱਕ ਵਾਰ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ABV News Punjab ਲਈ ਦੀਪਕ ਅਰੋੜਾ ਦੀ ਰਿਪੋਰਟ, ਰਾਜਪੁਰਾ।